ਸ਼ਾਹਪੁਰ ਕੰਡੀ ਪੁਲਿਸ ਤੇ ਇੱਕ ਪੁਰਾਣੇ ਘਰੇਲੂ ਝਗੜੇ ਦੇ ਮਾਮਲੇ ਵਿੱਚ ਗੰਭੀਰ ਦੁਰਵਿਵਹਾਰ ਦੇ ਦੋਸ਼ ਲਗਾਏ ਗਏ ਹਨ। ਦੋਸ਼ ਹੈ ਕਿ ਪੁਲਿਸ ਨੇ ਸਵੇਰੇ ਲਗਭਗ ਸਾਢੇ ਛੇ ਵਜੇ ਇੱਕ ਪੱਤਰਕਾਰ ਅਤੇ ਉਸ ਦੇ ਬਜ਼ੁਰਗ ਮਾਪਿਆਂ ਨੂੰ ਬਿਨਾਂ ਕਿਸੇ ਪ੍ਰਕਿਰਿਆ ਦੀ ਪਾਲਣਾ ਕੀਤੇ ਘਰੋਂ ਚੁੱਕ ਲਿਆ ਅਤੇ ਸ਼ਾਹਪੁਰ ਕੰਡੀ ਪੁਲਿਸ ਸਟੇਸ਼ਨ ਲੈ ਗਈ। ਇਸ ਕਥਿਤ ਗੈਰ ਕਾਨੂੰਨੀ ਕਾਰਵਾਈ ਦੇ ਵਿਰੋਧ ਵਿੱਚ ਪੱਤਰਕਾਰ ਭਾਈਚਾਰੇ ਦੇ ਮੈਂਬਰਾਂ ਨੇ All India Rajput Mahasabha, ex serviceman association ਅਤੇ ਸ਼ਿਵ ਸੈਨਾ ਪੰਜਾਬ ਸਮੇਤ ਵੱਖ ਵੱਖ ਸੰਗਠਨਾਂ ਨਾਲ ਇਕਜੁੱਟਤਾ ਵਿੱਚ ਸ਼ਾਹਪੁਰ ਕੰਡੀ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਪ੍ਰਦਰਸ਼ਨਕਾਰੀ ਸੰਗਠਨਾਂ ਨੇ ਪੁਲਿਸ ਦੀਆਂ ਕਾਰਵਾਈਆਂ ਤੇ ਸਵਾਲ ਉਠਾਉਂਦੇ ਹੋਏ ਉਹਨਾਂ ਨੂੰ ਗੈਰ ਕਾਨੂੰਨੀ ਦੱਸਿਆ ਅਤੇ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਅਤੇ ਦੋਸ਼ੀ ਪੁਲਿਸ ਕਰਮਚਾਰੀਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤਾਂ ਉਹ ਆਪਣੇ ਵਿਰੋਧ ਪ੍ਰਦਰਸ਼ਨ ਨੂੰ ਤੇਜ਼ ਕਰਨਗੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਇਹ ਜੋ ਵੀ ਘਟਨਾ ਵਾਪਰੀ ਹੈ, ਇਹ ਮਿਸ ਕਮਿਊਨੀਕੇਸ਼ਨ ਕਰਕੇ ਵਾਪਰੀ ਹੈ। ਪੁਲਿਸ ਨੇ ਸਾਰਾ ਹੀ ਮਾਮਲਾ ਨੋਟ ਕਰ ਲਿਆ ਹੈ ਅਤੇ ਸਾਰੀ ਪ੍ਰਤੀਕਿਰਿਆ ਉਹਨਾਂ ਦੇ ਧਿਆਨ ਵਿੱਚ ਹੈ। ਇਸੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਬਾਕੀ ਦੀ ਕਾਰਵਾਈ ਕੀਤੀ ਜਾਵੇਗੀ ਅਤੇ ਬਾਕੀ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ ਸੁਭਾਸ਼ ਜੀ, ਅੱਜ ਤੁਸੀਂ ਇੱਥੇ ਥਾਣੇ ਦੇ ਬਾਹਰ ਬੈਠੇ ਹੋ, ਕੀ ਕਹਿਣਾ ਤੁਹਾਡਾ?
ਅੱਜ ਸਾਡੇ ਘਰੇ ਸਵੇਰੇ ਕੋਈ ਛੇ ਵਜੇ ਦੇ ਕਰੀਬ ਪੁਲਿਸ ਵਾਲੇ ਟੀਮ ਆਈ ਹੈ ਇੱਕ, ਜਿਹੜੇ ਕਹਿੰਦੇ ਜੀ ਪ੍ਰਹਾਰ ਟੂ ਦੇ ਦੌਰਾਨ ਅਸੀਂ ਤੁਹਾਨੂੰ ਲਿਜਾਣ ਆਏ ਆ। ਮੈਂ ਕਿਹਾ ਜੀ, ਪ੍ਰਹਾਰ ਟੂ ਦਾ ਜਿਹੜਾ ਚੱਲਣ ਦਾ ਮੈਨੂੰ ਪਤਾ, ਉਹਦੇ ਬਾਰੇ ਪੱਤਰਕਾਰ ਆ, ਮੈਨੂੰ ਨੌਲੇਜ ਹੈ ਉਸ ਬਾਰੇ ਵੀ ਇੱਕ ਗੈਂਗਸਟਰ ਹੈ ਜਾਂ ਕੋਈ ਅਹ, ਕੋਈ ਅਹ, ਤਤਵੇ ਕੋਈ ਮਤਲਬ ਜਿਹੜੇ ਵਾਂਟਡ ਹੋਣਗੇ ਉਹਨਾਂ ਦੇ ਖਿਲਾਫ ਜਾਂ ਕ੍ਰਿਮੀਨਲ ਕੇਸ ਦੇ ਵਿੱਚ।
ਜਿਹੜੇ ਵਾਂਟਡ ਨੇ,
ਅਸੀਂ ਤਾਂ ਕੋਈ ਕ੍ਰਾਈਮ ਕੀਤਾ ਨਹੀਂ ਹੈਗਾ। ਤੇ ਕਹਿੰਦਾ ਨਹੀਂ, ਤੁਹਾਡੇ ਨਾ ਜਿਹੜਾ ਤੁਹਾਡਾ ਇੱਕ ਹੋਇਆ ਸੀਗਾ ਐਫ ਆਰ, ਤੁਸੀਂ ਜ਼ਮਾਨਤ ਨਹੀਂ ਕਰੀ। ਮੈਂ ਕਿਹਾ ਸਾਡੀ ਉਹਦੀ ਇਨਕੁਆਇਰੀ ਚੱਲਣ ਦੀ, ਐਸਐਸਪੀ ਸਾਹਿਬ ਕੋਲ ਸਾਡੀ ਇਨਕੁਆਇਰੀ ਚੱਲਣ ਦੀ ਹੈ। ਤੇ ਐ ਨਹੀਂ, ਤੁਸੀਂ ਥਾਣੇ ਜਾ ਕੇ ਦੱਸਿਓ। ਤੇ ਬਜ਼ੁਰਗ ਮਾਤਾ ਪਿਤਾ ਤੇ ਮੈਂ, ਮੈਨੂੰ ਔਰ ਸਾਡੀ ਹੋਰ ਫੈਮਿਲੀ ਮੈਂਬਰਾਂ ਨੂੰ ਇਹ ਲੈ ਕੇ ਆ ਗਏ ਆ ਥਾਣੇ। ਤੇ ਮਾਤਾ ਨੇ ਕਿਹਾ ਵੀ ਮੈਂ ਜਰਾ ਬਾਥਰੂਮ ਕਰਾਂ ਜਾਂ ਜਾਇਆ ਨੇ, ਪਿਤਾ ਨੇ ਵੀ ਕਿਹਾ ਨਹੀਂ ਨਹੀਂ, ਕਹਿੰਦੇ ਥਾਣੇ ਹੈਗੇ ਬਾਥਰੂਮ, ਉੱਥੇ ਜਾਓ ਤੁਸੀਂ, ਉੱਥੇ ਕਰਾਂਗੇ ਜਾ ਕੇ। ਬਸ ਇੰਨੀ ਵੀ ਗੱਲ ਆ। ਤੇ ਅਸੀਂ ਇੱਥੇ ਥਾਣੇ ਮੈਂ ਗਿਆ, ਮੈਂ ਕਿਹਾ ਭਾਈ ਸਾਹਿਬ ਅਸੀਂ ਆਏ ਨਾ, ਤੁਸੀਂ ਸਾਨੂੰ ਇੰਟੀਮੇਸ਼ਨ ਦੇ ਦਿੰਦੇ ਥੋੜੀ ਜਿਹੀ, ਅਸੀਂ ਆਏ ਨੇ, ਅਸੀਂ ਇੰਨਾ ਕੋਈ ਕ੍ਰਾਈਮ ਥੋੜੀ ਕੀਤਾ, ਅਸੀਂ ਤਾਂ ਕ੍ਰਿਮੀਨਲ ਹੈ ਹੀ ਨਹੀਂ ਹੈਗੇ ਅਸੀਂ। ਅਹ ਨਹੀਂ ਨਹੀਂ, ਚਲੋ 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 ਚਲੋ, ਬਸ ਇਸ ਚੱਕਰ ਦੇ ਵਿੱਚ ਸਾਨੂੰ ਇੱਥੇ ਚੁੱਕ ਕੇ ਲੈ ਆਏ ਆ ਇਹ। ਤੇ ਇੱਥੇ ਅੱਗੇ ਜਿਹੜੀ ਆ ਹੁਣ ਕਾਰਵਾਈ ਜਿਹੜੀ ਆ ਉਹ ਉਹ ਪੁਲਿਸ ਜਿਹੜੀ ਆ ਉਹ ਕਰ ਰਹੀ ਆ।
ਕੀ ਮੰਗ ਕੀ ਕਰਦੇ?
ਮੰਗ ਇਹੀ ਹੈ ਕਿ ਅਗਰ ਪੁਲਿਸ ਨੇ ਬਾਈ ਮਿਸਟੇਕ ਜਾਂ ਜਿੱਦਾਂ ਵੀ ਕੁਝ ਕੀਤਾ ਸਾਡੇ ਜਾਂ ਕੋਈ ਇੰਟੀਮੇਸ਼ਨ ਇਹਨਾਂ ਨਾਲ ਕੋਈ ਗਲਤ ਸੀਗੀ, ਤੇ ਇਹਨਾਂ ਨੇ ਉਸ ਚੀਜ਼ ਦੀ ਇਨਕੁਆਇਰੀ ਕੀਤੀ ਜਾਏ ਔਰ ਜਿਸ ਵੀ ਅਫਸਰ ਨੇ ਇਹ ਕੰਮ ਕੀਤਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏ। ਜਿਸ ਵੀ ਅਫਸਰ।
ਤੁਹਾਡੇ ਫਾਦਰ ਸਾਹਿਬ?
ਮੇਰੇ ਫਾਦਰ ਸਾਹਿਬ ਦੀ ਉਮਰ ਪਚਾਸੀ ਸਾਲ ਆ, ਮਾਤਾ ਪਚੱਤਰ ਸਾਲਾਂ ਦੇ ਮੇਰੇ ਹੈਗੇ ਆ ਤੇ ਬਜ਼ੁਰਗ ਆ, ਉਸ ਮੰਜੇ ਤੇ ਆ। ਫਾਦਰ ਸਾਹਿਬ ਬਿਮਾਰ ਹੈਗੇ, ਸਾਹ ਦੇ ਪੇਸ਼ੈਂਟ ਆ, ਮਤਲਬ ਐਕਸ ਸਰਵਿਸਮੈਨ ਆ, ਦੋ ਪੈਂਹਠ ਔਰ ਇਕਹੱਤਰ ਦੀ ਉਹਨਾਂ ਲੜਾਈ ਲੜੀ ਹੋਈ ਹੈ। ਉਹ ਕਦੀ ਵੀ ਮਤਲਬ ਚੱਲ ਜੋ ਇਕੱਲੇ ਚੱਲ ਚੱਲਣ ਫਿਰਨ ਚ ਅਸਮਰਥ ਹੈਗੇ ਆ ਉਹ। ਤੇ ਉਹਨਾਂ ਨੂੰ ਵੀ ਲਿਆਂਦਾ ਨਾ, ਮਾਤਾ ਨੂੰ ਵੀ ਨਾਲ ਲੈ ਕੇ ਆਇਆ ਉਹ।
ਮੰਗ ਕੀ ਕਰਦੇ?
ਮੰਗ ਇਹੀ ਹੈ ਵੀ ਅਗਰ ਬਾਈ ਮਿਸਟੇਕ ਇਹਨਾਂ ਨੇ ਕੀਤੀ ਹੈ, ਗਲਤੀ ਨਾਲ ਸਾਡਾ ਨਾਮ ਲਿਆ ਲਿਖਿਆ ਗਿਆ, ਤੇ ਜਿਹੜੇ ਵੀ ਬਾਈ ਮਿਸਟੇਕ ਜਿਸ ਅਫਸਰ ਨੇ ਵੀ ਇਹ ਕੰਮ ਕੀਤਾ ਉਹਦੇ ਤੇ ਬਣਦੀ ਆ ਕਾਰਵਾਈ ਕੀਤੀ ਜਾਏ ਉਹਦੀ। ਬਸ ਇਹ।
ਹਾਂਜੀ ਵੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ ਸੁਭਾਸ਼ ਹੋਰਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤੇ ਪੁਲਿਸ ਦੀ ਹਮੇਸ਼ਾ ਮਦਦ ਕਰਦੇ ਆਏ ਹਾਂ। ਮੈਂ ਸ਼ਿਵ ਸੈਨਾ ਤੋਂ ਨਰੋਤਮ ਮਨਹਾਸ, ਚੇਅਰਮੈਨ ਕੋਰ ਕਮੇਟੀ। ਦੁੱਖ ਹੋਇਆ ਜਿਸ ਵੇਲੇ ਸਵੇਰੇ ਪੌਣੇ ਸੱਤ ਵਜੇ ਫੋਨ ਆਇਆ ਕਿ ਸੁਭਾਸ਼ ਪੱਤਰਕਾਰ ਨੂੰ ਤੇ ਉਹਨਾਂ ਦੇ ਮਾਤਾ ਪਿਤਾ, ਜਿਹੜੇ ਕਿ ਇੱਕ ਬਜ਼ੁਰਗ ਹੈਗੇ ਆ, ਉਹਨਾਂ ਨੂੰ ਜਿਹੜਾ ਹੈ ਉਹ ਪੁਲਿਸ ਲੈਣ ਵਾਸਤੇ ਆਈ ਦੀ ਹੈ। ਚਲੋ, ਗੱਲਬਾਤ ਕੀਤੀ, ਪਤਾ ਚੱਲਿਆ ਕਿ ਉਹਨਾਂ ਨੂੰ ਕਿਸੇ ਕੋਈ ਸਪੈਸ਼ਲ ਮਿਸ਼ਨ ਦੇ ਤਹਿਤ ਜਿਹੜਾ ਉਹਨਾਂ ਨੂੰ ਚੁੱਕਿਆ ਗਿਆ ਹੈ। ਅਸੀਂ ਸਮਝ ਸਕਦੇ ਹਾਂ, ਪੁਲਿਸ ਨੇ ਆਪਣੀ ਕਾਰਵਾਈ ਇੰਟਰਨਲ ਸੌ ਗੱਲਬਾਤ ਹੁੰਦੀ ਹੈ, ਕਰਨੀ ਹੈ, ਉਹਦੇ ਹੋਰ ਵੀ ਤਰੀਕੇ ਸੀ। ਉਹ ਕੋਈ ਪੱਤਰਕਾਰ ਕ੍ਰਿਮੀਨਲ ਨਹੀਂ ਹੈ, ਉਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਉਹਨੂੰ ਫੋਨ ਕਰਕੇ ਵੀ ਥਾਣੇ ਬੁਲਾਇਆ ਜਾ ਸਕਦਾ ਸੀ। ਅਗਰ ਕੋਈ ਉਹਨਾਂ ਨੇ ਇਨਕੁਆਇਰੀ ਕਰਨੀ ਸੀ ਜਾਂ ਕੋਈ ਗੱਲਬਾਤ ਪੁੱਛਣੀ ਸੀ, ਉੱਥੇ ਲਿਆ- ਸੱਦ ਕੇ ਵੀ ਪੁੱਛਿਆ ਜਾ ਸਕਦਾ ਸੀ। ਲੇਕਿਨ ਜਿਹੜੇ ਤਰੀਕੇ ਦੇ ਨਾਲ ਇਹਨਾਂ ਨੂੰ ਹੈਂਡਲ ਕੀਤਾ ਗਿਆ, ਉਹ ਤਰੀਕਾ ਇੱਕ ਬੜਾ ਹੀ ਮੰਦਭਾਗਾ ਤਰੀਕਾ ਔਰ ਗਲਤ ਤਰੀਕਾ ਹੈ। ਅਸੀਂ ਤੇ ਕਹਿੰਦੇ ਹਾਂ, ਪੁਲਿਸ ਪ੍ਰਸ਼ਾਸਨ ਤੇ ਅੱਗੇ ਵੀ ਗੁਹਾਰ ਹੈ ਔਰ ਐਸਐਸਪੀ ਸਾਹਿਬ ਅੱਗੇ ਵੀ ਇਹ ਮੰਗ ਹੈ ਕਿ ਦੇਖੋ, ਜਿਹੜੇ ਵੀ ਅਫਸਰ ਦੀ ਡਿਊਟੀ ਲਗਾਈ ਗਈ ਹੈ, ਅਗਰ ਠੀਕ ਹੈ ਤੁਹਾਨੂੰ ਪਰ- ਤੁਹਾਡੇ ਸੀਨੀਅਰ ਅਫਸਰਸ ਨੇ ਭੇਜਿਆ ਹੈ, ਤੁਸੀਂ ਕਮ ਸੇ ਕਮ ਲੋਕਾਂ ਦੇ ਨਾਲ ਕਿਸੇ ਗਲਤ ਢੰਗ ਨਾਲ ਪੇਸ਼ ਨਾ ਹੋ, ਇਸ ਵਰਦੀ ਦੀ ਇੱਜ਼ਤ ਬਣਾਓ। ਕਾਰਨ ਹੈ ਕਿ ਉੱਥੇ ਜੇ ਬਜ਼ੁਰਗਾਂ ਨੂੰ ਤੁਸੀਂ ਲਿਆਉਣਾ ਹੈ, ਜੇ ਉਹਨਾਂ ਨੇ ਨਾਰਮਲ ਕਹਿਤਾ ਕਿ ਸਾਨੂੰ ਬਾਥਰੂਮ ਤੇ ਕਰ ਲੈਣ ਦਿਓ, ਉਹਨਾਂ ਨੂੰ ਬੜਾ ਇੱਕ ਕਠੋਰ ਸ਼ਬਦ ਕਿਹਾ ਗਿਆ ਕਿ ਯਾਰ, ਉੱਥੇ ਜਾ ਕੇ ਕਰ ਲਈਓ, ਥਾਣੇ 'ਚ ਵੀ ਬਾਥਰੂਮ ਹੈਗਾ। ਦੇਖੋ, ਗੱਲ ਮਾਮੂਲੀ ਹੈ, ਲੇਕਿਨ ਜਿਸ ਵੇਲੇ ਇਹਨਾਂ ਚੀਜ਼ਾਂ ਨੂੰ ਅਸੀਂ ਸੋਚਦੇ ਹਾਂ, ਯਾਰੋ, ਇਹ ਸਮਾਜ ਹੈ, ਇਹਦੇ ਵਿੱਚ ਚੰਗੇ ਮਾੜੇ ਇਨਸਾਨ ਵੀ ਹੈਗੇ ਆ। ਮਾੜੇ ਇਨਸਾਨਾਂ ਨੂੰ ਸੁਧਾਰਨਾ ਪੁਲਿਸ ਦਾ ਕੰਮ ਹੈ, ਲੇਕਿਨ ਚੰਗਿਆਂ ਨੂੰ ਮਾੜੇ ਨਾ ਬਣਾਓ। ਕੋਈ ਇਸ ਤਰ੍ਹਾਂ ਦਾ ਕਰਮ ਨਾ ਕਰੋ ਕਿ ਜਿਹਦੇ ਨਾਲ ਉਹਨਾਂ ਨੂੰ ਮਾੜੇਪਨ ਤੇ ਉਤਰਨਾ ਪਏ। ਜੈ ਸ਼੍ਰੀ ਰਾਮ।
ਮੈਂ ਸਾਬਕਾ ਸੈਨਿਕ ਐਸੋਸੀਏਸ਼ਨ ਪਠਾਨਕੋਟ ਦਾ ਪ੍ਰਧਾਨ ਓਮ ਸਿੰਘ ਡਡਵਾਲ। ਅੱਜ ਮੈਨੂੰ ਪਤਾ ਲੱਗਿਆ ਕਿ ਸਾਡੇ ਇੱਕ ਫੌਜੀ ਭਰਾ ਨੂੰ ਸ਼ਾਹਪੁਰ ਕੰਡੀ ਪੁਲਿਸ ਵਾਲਿਆਂ ਨੇ ਸਵੇਰੇ ਸਾਢੇ ਛੇ ਵਜੇ ਉਹਨਾਂ ਨੂੰ ਚੁੱਕ ਕੇ ਥਾਣੇ ਲਿਆਂਦਾ ਤੇ ਮੈਂ ਇੱਥੇ ਆ ਕੇ ਹਾਲਾਤ ਦੇਖੇ ਕਿ ਇੱਥੇ ਸਾਰੀ ਦੁਨੀਆ ਇਕੱਠੀ ਸੀ ਤੇ ਉਹ ਬਜ਼ੁਰਗ ਦੋਨੋਂ ਅੰਦਰ ਬਾੜੇ। ਜਿਸ ਬਜ਼ੁਰਗ ਨੇ ਇਸ ਦੇਸ਼ ਲਈ ਅਠਾਈ ਸਾਲ ਆਪਣੀ ਜ਼ਿੰਦਗੀ ਦੇ ਬਾਰਡਰਾਂ ਤੇ ਲੜਾਈਆਂ ਲੜੀਆਂ, ਸਨ ਪੈਂਹਠ ਦੀ ਲੜਾਈ ਲੜੀ, ਸਨ ਇਕਹੱਤਰ ਦੀ ਲੜਾਈ ਲੱਗੀ, ਉਹਨਾਂ ਨੂੰ ਗੋਲੀ ਵੀ ਲੱਗੀ ਹੋਈ ਹੈ, ਉਹਨਾਂ ਨੂੰ ਚੁੱਕ ਕੇ ਲਿਆਣਾ ਪੁਲਿਸ ਦਾ ਇਹ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਚੁੱਕ ਕੇ ਲਿਆਣਾ ਸਵੇਰੇ ਸਵੇਰੇ। ਇਹ ਨਜਾਇਜ਼ ਕੀਤਾ ਪੁਲਿਸ ਨੇ। ਪ੍ਰਸ਼ਾਸਨ ਅੱਗੇ ਮੈਨੂੰ ਇਹ ਬੇਨਤੀ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਏ ਔਰ ਜੋ ਵੀ ਫੌਜੀ ਬਾਰਡਰਾਂ ਤੇ, ਸਰਹੱਦਾਂ ਤੇ ਖੜਾ ਹੋ ਕੇ ਆਪਣੀ ਜ਼ਿੰਦਗੀ ਨਾਲ ਖੇਲ ਕੇ ਇਸ ਦੇਸ਼ ਦੀ ਰੱਖਿਆ ਕਰਦਾ ਹੈ, ਉਹਨਾਂ ਨਾਲ ਇਹ ਨਹੀਂ ਹੋਣਾ ਚਾਹੀਦਾ। ਮੈਂ ਪ੍ਰਸ਼ਾਸਨ ਅੱਗੇ, ਐਸਐਸਪੀ ਅੱਗੇ ਬੇਨਤੀ ਕਰਨਾ ਕਿ ਇਹਨਾਂ ਨੂੰ ਇਨਸਾਫ ਕੀਤਾ ਜਾਏ। ਜਿਹੜਾ ਵੀ ਐਸਆਈ ਨੇ ਇਹਨਾਂ ਨੇ ਬਦਸਲੂਕੀ ਕੀਤੀ ਹੈ, ਜੋ ਧਰਮਪਾਲ ਬਤਾਇਆ ਜਾ ਰਿਹਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ। ਮੈਂ ਸੰਜੀਵ ਸ਼ਰਮਾ, ਪੰਜਾਬ ਪ੍ਰਵਕਤਾ, ਸ਼ਿਵ ਸੈਨਾ ਪੰਜਾਬ ਤੋਂ। ਸਭ ਤੋਂ ਪਹਿਲੇ ਤੇ ਇਹ ਕਹਿ- ਕਹਿਣਾ ਚਾਹਾਂਗਾ ਡੀਜੀਪੀ ਸਾਹਿਬ ਨੂੰ ਕਿ ਜਿਹੜਾ ਪ੍ਰਹਾਰ ਟੂ ਹੈ, ਇਹਨੂੰ ਬੰਦ ਕਰ ਦਿੱਤਾ ਜਾਏ। ਜੇ ਪ੍ਰਹਾਰ ਟੂ ਨੇ ਨਜਾਇਜ਼ ਫੈਮਲੀਆਂ ਨੂੰ ਤੰਗ ਕਰਨਾ ਤੇ ਕੋਈ ਲੋੜ ਨਹੀਂ ਪੰਜਾਬ ਵਿੱਚ ਇਹੋ ਯੁੱਧ ਦੀ, ਪੰਜਾਬ ਵਿੱਚ ਇਹ ਪ੍ਰਹਾਰ ਯੁੱਧ ਦੀ, ਕਿਉਂਕਿ ਇੱਕ ਆਮ ਔਰ ਸ਼ਰੀਫ ਫੈਮਿਲੀ ਨੂੰ ਸਵੇਰੇ ਜਾ ਕੇ ਧੱਕਾਸ਼ਾਹੀ ਨਾਲ ਥਾਣੇ ਲਿਆਂਦਾ ਜਾਂਦਾ ਹੈ, ਉਹਦੇ ਬਜ਼ੁਰਗਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਿਹੜਾ ਇੱਥੇ ਐਸਆਈ ਗਿਆ ਸੀ ਮੇਬੀ ਉਹ ਧ- ਧਰਮਪਾਲ, ਉਹਨਾਂ ਦੁਆਰਾ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ। ਉਹ ਕਿਉਂ? ਜੇ ਪ੍ਰਹਾਰ ਟੂ ਸ਼ਰੀਫਾਂ ਨੂੰ ਤੰਗ ਕਰਨਾ ਹੈ ਤੇ ਪ੍ਰਹਾਰ ਟੂ ਨੂੰ ਅੱਜ ਹੀ ਬੰਦ ਕਰ ਦਿੱਤਾ ਜਾਏ, ਕੋਈ ਲੋੜ ਨਹੀਂ ਪੰਜਾਬ ਵਿੱਚ ਇਹਦੀ। ਤੇ ਜੇਕਰ ਪ੍ਰਹਾਰ ਟੂ ਸਹੀ ਹੈ ਫਿਰ ਫੜੋ ਯਾਰ ਕ੍ਰਿਮੀਨਲਾਂ ਨੂੰ, ਜਿਹੜੇ ਲੋਕੀ ਅਹ, ਆਪਣੇ ਅਹ, ਸਾਡੇ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ ਹੈ। ਇਹਨਾਂ ਲੋਕਾਂ ਨੂੰ ਤੰਗ ਕਰਨਾ ਕਿਤੇ ਨਾ ਕਿਤੇ ਪੁਲਿਸ ਦੇ ਉੱਪਰ ਇੱਕ ਬੜਾ ਬੜਾ ਧੱਬਾ ਹੈਗਾ ਔਰ ਇਹਦਾ ਸਵਾਲੀਆ ਨਿਸ਼ਾਨ ਹੈਗਾ ਕਿ ਇਹਨਾਂ ਨੂੰ ਤੰਗ ਕਿਉਂ ਕੀਤਾ ਗਿਆ, ਇਹਦਾ ਕੀ ਹੋਈ? ਇਹ ਗੈਂਗਸਟਰ ਸੀ ਇਹ ਫੈਮਿਲੀ? ਇਹਦੇ ਕੋਈ ਪਾਕਿਸਤਾਨ ਨਾਲ ਸੰਬੰਧ ਸੀਗੇ? ਇਹ ਕੋਈ ਚਿੱਟੇ ਦਾ ਕੰਮ ਕਰਦੇ ਸੀ? ਕੁਝ ਦੱਸਿਆ ਜਾਏ ਕਿ ਇਹ ਕੀ ਕਰਦੇ ਸੀ। ਇੱਕ ਲੜਾਈ ਅੱਜ ਤੋਂ ਸੱਤ ਮਹੀਨੇ ਪਹਿਲੇ ਹੁੰਦੀ ਹੈ, ਉਹਦੀ ਆੜ ਵਿੱਚ ਪੁਲਿਸ ਜਾਂ ਤੇ ਪੈਸੇ ਲੈਣ ਦੇਣ ਚ ਕ- ਕੁਝ ਕਰਦੀ ਹੈ, ਕੁਝ ਵੀ ਕਰਦੀ ਹੈ। ਇਸ ਕੇਸ ਨੂੰ ਮੈਂ ਆਪਣੇ ਹੱਥੀਂ ਹੈਂਡਲ ਕੀਤਾ ਵੀ ਸੀਗਾ ਔਰ ਬਿਲਕੁਲ ਇਸ ਫੈਮਿਲੀ ਦਾ ਕੋਈ ਦੋਸ਼ ਨਹੀਂ ਹੈਗਾ। ਇਹਦੇ ਘਰ ਆ ਕੇ ਹਮਲਾ ਹੋਇਆ ਸੀ ਔਰ ਅੱਜ ਉਹਦਾ ਨਤੀਜਾ ਹੈ ਕਿ ਪੁਲਿਸ ਸਵੇਰੇ ਤੜਕੇ ਜਾ ਕੇ ਇਹਦੀ ਫੈਮਿਲੀ ਇਸ ਤਰ੍ਹਾਂ ਲਿਆਂਦੀ ਜਿਸ ਤਰ੍ਹਾਂ ਕੋਈ ਗੈਂਗਸਟਰ ਫੜਿਆ ਜਾਂਦਾ। ਇਹਨਾਂ ਨੂੰ ਚੰਗਾ ਹੀ ਇਹਨਾਂ ਨੂੰ ਪਿੰਡ ਵਿੱਚ ਖਿਲਾਰ ਕੇ ਪੁਲਿਸ ਵਾਲੇ ਗੋਲੀ ਮਾਰ ਦਿੱਤੀ ਜਾਂਦੀ। ਜਿਹੜੀ ਇਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ, ਇਹਨਾਂ ਦੀ ਜਿਹੜੀ ਛਵੀ ਖਰਾਬ ਹੋਈ ਹੈ ਪਿੰਡ ਵਿੱਚ, ਉਹ ਬਹੁਤ ਹੀ ਮਾੜੀ ਹੈ। ਮੈਂ ਹੀ ਕਹਾਂਗਾ ਇਸ ਫੈਮਿਲੀ ਨੂੰ ਇਨਸਾਫ ਵਾਸਤੇ ਸਾਰੇ ਪਰ- ਪਰ- ਆਪਣੇ ਪੱਤਰਕਾਰ ਜਿਹੜੇ ਬੈਠੇ ਆ, ਸਾਰੇ ਸਮਾਜ ਬੈਠੇ ਆ, ਜਦੋਂ ਤੱਕ ਦੋਸ਼ੀਆਂ ਨੂੰ ਸਜ਼ਾ ਨਾ ਮਿਲੇ, ਜਿਹੜੇ ਗਲਤ ਅਫਸਰ ਉਹਨਾਂ ਨੂੰ ਸਸਪੈਂਡ ਨਾ ਕੀਤਾ ਜਾਏ, ਇਹ ਧਰਨਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਜੈ ਹਿੰਦ, ਜੈ ਭਾਰਤ।
ਗਿਆ ਸੁਭਾਸ਼ ਹੋਰਾਂ ਦੇ ਬਾਰੇ, ਇਹਦੇ ਬਾਰੇ ਕੀ ਹੁਣ ਗੱਲ ਮੁੱਕੀ ਹੈ ਤੇ ਅੱਗੇ ਕੀ ਕਾਰਵਾਈ ਹੋਈ?
ਅਹ ਪੱਤਰਕਾਰ ਯੂਨੀਅਨ ਨੇ ਅੱਜ ਜਿਹੜਾ ਧਰਨਾ ਦਿੱਤਾ ਸੀ ਸ਼ਾਹਪੁਰ ਕੰਡੀ ਥਾਣੇ ਦਾ, ਕਿ ਇੱਕ ਮੁਕੱਦਮਾ ਸੀਗਾ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਜਿਹੜਾ ਦਰਜ ਹੋਇਆ, ਉਹਦੇ ਸਬੰਧ ਚ ਕੁਝ ਸਾਡੇ ਥਾਣੇਦਾਰ ਨੇ ਇਹਨਾਂ ਦੇ ਨਾਲ ਅਹ, ਦੁਰਵਿਵਹਾਰ ਕੀਤਾ ਵਾ, ਉਹਦੀ ਇਹਨਾਂ ਨੇ ਮੰਗ ਪੱਤਰ ਦੇ ਦਿੱਤਾ ਵਾ। ਜੋ ਵੀ ਬਣਦੀ ਕਾਰਵਾਈ ਆਪਾਂ ਉਹਦੇ ਮੁਤਾਬਕ, ਜਿਹੜੇ ਸਾਡੇ ਕਾਨੂੰਨ ਮੁਤਾਬਕ ਹੈ, ਉਹਦੇ ਮੁਤਾਬਕ ਅਸੀਂ ਕਰ ਦਿੱਤਾ।
ਸਰ, ਕੋਈ ਟਾਈਮ ਲਿਮਿਟ ਹੈ ਕਿ ਕਦੋਂ ਤੱਕ ਇਹ ਕਾਰਵਾਈ ਸਾਹਮਣੇ
ਹਾਂ, ਬਿਲਕੁਲ, ਮੈਂ ਐਸਐਸਪੀ ਸਾਹਿਬ ਦੇ ਨਾਲ ਮੇਰੀ ਗੱਲ ਹੋ ਗਈ ਆ, ਧਿਆਨ ਚ ਲੈ ਜਾਂਦਾ ਵਾ, ਅੱਜ ਹੀ ਰਿਕਮੈਂਡ ਕਰਕੇ ਭੇਜ ਦਾਂਗਾ। ਐਕਸ਼ਨ ਹੁਣ ਮੈਂ ਹੁਣੇ ਹੀ ਭੇਜ ਦੇਣੀ ਆ।
ਨਹੀਂ, how much time it will take?
ਇਹ- ਆ ਵੇਖੋ, ਨਹੀਂ ਹੋ ਜਾਣਾ, ਜੇ ਅੱਜ ਨਾ ਬੈਠੇ ਕੱਲ ਹੋ ਜੂਗੀ, ਪਰਸੋਂ।
ਮਤਲਬ ਕਿੰਨਾ ਟਾਈਮ It means
ਜਾ ਰਿਹਾ ਕਿ ਅ, ਉੱਥੇ ਜਾ ਕੇ ਪੁਲਿਸ ਨੇ ਵੀ ਕਿਹਾ ਔਰ ਇੱਥੇ ਥਾਣੇ ਅ, ਮੁੰਸ਼ੀ ਸਾਹਿਬ ਨੇ ਵੀ ਇਹ ਕਿਹਾ ਕਿ ਇਹ ਜਿਹੜੀ ਕਾਰਵਾਈ ਪ੍ਰਹਾਰ ਟੂ ਦੇ ਤਹਿਤ ਹੈ ਔਰ ਇਸੇ ਦੇ ਤਹਿਤ ਇਹਨਾਂ ਨੂੰ
ਨਹੀਂ, ਜਿਹੜਾ ਪ੍ਰਹਾਰ ਟੂ ਉਹ ਸਿਰਫ ਓਨਲੀ ਗੈਂਗਸਟਰਾਂ ਦੇ ਵਰਖਲਾਫ ਚੱਲ ਰਿਹਾ। ਜਿਹੜੀਆਂ ਪੈਂਡਿੰਗ ਅਰੈਸਟਾਂ, ਉਹਦਾ ਪ੍ਰਹਾਰ ਟੂ ਨਾਲ ਕੋਈ ਮਤਲਬ ਨਹੀਂ ਹੈ। ਇਹ ਸਿਰਫ ਓਨਲੀ ਪੈਂਡਿੰਗ ਅਰੈਸਟ ਹੈਗੀਆਂ ਨੇ ਜਿਹੜੀਆਂ ਸਾਡੀਆਂ, ਅਸੀਂ ਉਹਨਾਂ ਦੇ ਉਹ ਮੁਨਸ਼ੀ ਦੇ ਨਹੀਂ ਨੌਲੇਜ ਇਹ ਗੱਲ ਹੈਗੀ। ਇਹ ਗੈਂਗਸਟਰਾਂ ਦੇ ਪ੍ਰਹਾਰ ਜਿਹੜਾ ਟੂ ਗੈਂਗਸਟਰਾਂ ਦੇ ਬਰਖਲਾਫ ਚੱਲ ਰਿਹਾ।
ਤੁਸੀਂ ਮੰਨਦੇ ਹੋ ਕਿ ਇਹ ਪੁਲਿਸ ਵੱਲੋਂ ਮਿਸਕਮਿਊਨੀਕੇਸ਼ਨ ਹੋਈ ਹੈ?
ਇਸੇ ਕਰਕੇ ਹੀ ਤਾਂ ਤੁਸੀਂ ਧਰਨਾ ਲਾਇਆ, ਇਸੇ ਦਾ ਅਸੀਂ ਤੁਹਾਨੂੰ ਜਵਾਬ ਦੇ ਰਹੇ ਹਾਂ।